ਕਹਿੰਦੇ ਕਿ ਤੁਹਾਡਾ ਐਮਪੀ ਉਹ ਜੇਲ੍ਹ 'ਚ, ਤੁਹਾਡਾ ਐਮਐਲਏ ਸੀ ਉਹ ਜੇਲ੍ਹ 'ਚ, ਕਹਿੰਦੇ ਜੇਲ੍ਹ ਵਾਲੇ ਹੀ ਮਿਲਦੇ ਤੁਹਾਨੂੰ।
ਹਾਂਜੀ ਹਾਂਜੀ। ਖਡੂਰ ਸਾਹਿਬ ਦਾ ਨਾਂ ਕੱਲ ਇਹਨਾਂ ਨੇ ਲੋਕਾਂ ਨੇ ਆਪਦੀਆਂ ਗਲਤੀਆਂ ਕਰਕੇ ਸਾਡੇ ਸਾਰੇ ਹਲਕੇ ਦਾ ਸਿਰ ਨੀਵਾਂ ਕਰਾਇਆ ਸਾਰੇ ਪੰਜਾਬ ਦੇ ਵਿੱਚ। ਅਸੀਂ ਜਦੋਂ ਕਿਸੇ ਨੂੰ ਦੱਸਦੇ ਨਾ ਕਿ ਅਸੀਂ ਖਡੂਰ ਸਾਹਿਬ ਹਲਕੇ ਤੋਂ ਆ, ਤੇ ਲੋਕ ਸੋਚਦੇ ਅੱਛਾ ਉੱਥੇ ਜਿਹੜੇ ਐਮਐਲਏ ਨੇ ਕੁੜੀ ਛੇੜੀ ਸੀ।
ਹੂੰ ਉਸਮਾ ਕਾਂਡ ਹੈ ਕੀ?
ਇੱਕ ਪੈਲਸ ਦੇ ਵਿੱਚ ਵਿਆਹ ਤੇ ਗਏ ਸੀ, ਉੱਥੇ ਇੱਕ ਦਲਿਤ ਲੜਕੀ ਦੇ ਨਾਲ ਉਸਦੇ ਪਿਓ ਦੇ ਹੁੰਦਿਆਂ ਇਹਨਾਂ ਨੇ ਉੱਥੇ ਛੇੜਛਾੜ ਕੀਤੀ ਸੀ।
ਪਿਓ ਦਾ ਉੱਥੇ ਮੌਜੂਦ ਸੀ।
ਉੱਥੇ ਮੌਜੂਦ ਸੀਗੇ। ਜਦੋਂ ਛੇੜਛਾੜ ਦੌਰਾਨ ਉਸ ਕੁੜੀ ਨੇ ਇਹਨਾਂ ਦਾ ਵਿਰੋਧ ਕੀਤਾ ਤਾਂ ਇਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ, ਉਸਦੇ ਪਿਓ ਦੀ ਵੀ ਕੁੱਟਮਾਰ ਹੋਈ ਸੀਗੀ ਨਾਲ ਜੋ ਪਰਿਵਾਰਕ ਮੈਂਬਰ ਸੀਗੇ।
ਲੋਕ ਕੀ ਕਹਿ ਰਹੇ ਨੇ ਕਿ ਅਸੀਂ ਕੋਈ ਗਲਤੀ ਕਰ ਲਈ ਐਮਐਲਏ ਚੁਣ ਕੇ?
ਹੱਥਾਂ ਨੂੰ ਦੰਦੀਆਂ ਵੱਢਦੇ ਪਏ ਆ ਵੀ ਅਸੀਂ ਇਹ ਸਰਕਾਰ ਬਣਾ ਕਿਉਂ ਲਈ। ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਬਤ ਕਰਤਾ ਵੀ ਕਾਨੂੰਨ ਤੋਂ ਉੱਤੇ ਕੁਝ ਨਹੀਂ। ਹਾਂਜੀ
ਚੌਹਾਨ ਹੋਣੀ ਉਹਨਾਂ ਦਾ ਤਬਾਦਲਾ ਹੁੰਦਾ, ਫਿਰ ਜਦੋਂ ਉੱਥੋਂ ਜਾਂਦੇ ਨੇ ਉਹਨਾਂ ਦੇ ਉੱਤੇ ਫੁੱਲ ਬਰਸਾਏ ਜਾਂਦੇ, ਉਹ ਬੜੀ ਤਸਵੀਰ ਸੀ।
ਬਿਲਕੁਲ।
ਉਹ ਮਸਲਾ ਵੀ ਮਾੜਾ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਇਹ ਮਸਲੇ ਹੈ ਸੀ ਸਾਰੇ।
ਬਿਆਸ ਦਰਿਆ ਦੇ ਵਿੱਚੋਂ ਉਹਨਾਂ ਨੇ ਨਜਾਇਜ਼ ਮਾਈਨਿੰਗ ਸ਼ੁਰੂ ਕੀਤੀ ਹੋਈ ਸੀ, ਜੋ ਕਿ ਸਾਡੇ ਪਿੰਡ ਜਿੰਨੇ ਬਹੁਤੇ ਪਿੰਡ ਨੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਚੋਹਲਾ ਸਾਹਿਬ ਤੱਕ, ਉਹ ਸਾਰੇ ਢਾਈ ਕੰਢੇ ਦੇ ਪਿੰਡ ਨੇ ਜਿਹੜੇ ਬਿਲਕੁਲ ਦਰਿਆ ਦੀ ਮਾਰ ਹੇਠ ਹੈ, ਜਿੱਥੇ ਅੱਜ ਵੀ ਪਾਣੀ ਚੜ੍ਹਿਆ ਹੋਇਆ ਤੇ ਪਾਣੀ ਸਾਰੀਆਂ ਹਰ ਸਾਲ ਫਸਲਾਂ ਦਾ ਖਰਾਬਾ ਹੁੰਦਾ।
ਹਾਂ ਹੂੰ
ਉੱਥੋਂ ਇਹਨਾਂ ਨੇ ਨਜਾਇਜ਼ ਮਾਈਨਿੰਗ ਸ਼ੁਰੂ ਕੀਤੀ ਹੋਈ ਸੀ। ਜਦੋਂ ਸਾਰਿਆਂ ਨੇ ਅਸੀਂ ਇਲਾਕੇ ਵਾਲਿਆਂ ਉਸ ਖਿਲਾਫ ਆਵਾਜ਼ ਚੁੱਕੀ ਤਾਂ ਉਸ ਵੇਲੇ ਐਸਐਸਪੀ ਗੁਰਮੀਤ ਸਿੰਘ ਚੌਹਾਨ ਹੋਣਾ ਤੇ ਕਾਰਵਾਈ ਕਰਦਿਆਂ ਉਹਨਾਂ ਤੇ ਨਜਾਇਜ਼ ਮਾਈਨਿੰਗ ਦਾ ਪਰਚਾ ਦਰਜ ਕਰਤਾ ਸੀ।
ਹੂੰ
ਤੁਸੀਂ ਜਿੰਨੇ ਇਹਨਾਂ ਦੇ ਐਮਐਲਏ ਬਣੇ ਨੇ, ਕਿਸੇ ਦਾ ਵੀ ਇਤਿਹਾਸ ਕੱਢ ਕੇ ਵੇਖੋ, ਕਿਸੇ ਤੇ ਕੋਈ ਨਾ ਕੋਈ ਗਲਤ ਮੁਕੱਦਮਾ ਦਰਜ ਹੈ। ਜਿੱਦਣ ਦੋ ਹਜ਼ਾਰ ਤੇਰਾਂ ਦਾ ਮੁਕੱਦਮਾ ਤੇ ਟਿਕਟ ਮਿਲੀ ਦੋ ਹਜ਼ਾਰ ਜਦੋਂ ਬਾਈ ਦੇ ਵਿੱਚ ਆਣ ਕੇ ਐਮਐਲਏ ਬਣੇ ਨੇ, ਉਸ ਵੇਲੇ ਪਾਰਟੀ ਨੂੰ ਸ਼ਰਮ ਨਹੀਂ ਆਈ ਵੀ ਇਹ ਬੰਦੇ ਉੱਤੇ ਇੱਕ ਮਹਿਲਾ, ਦਲਿਤ ਮਹਿਲਾ ਨੂੰ ਛੇੜਨ ਦਾ ਪਰਚਾ ਦਰਜ ਤੇ ਕੁੱਟਮਾਰ ਕਰਨ ਦਾ ਪਰਚਾ ਦਰਜ। ਕੀ ਆਮ ਆਦਮੀ ਪਾਰਟੀ ਇਸ ਗੱਲ ਨੂੰ ਹੁਲਾਰਾ ਹੰਗਾਰਾ ਦੇਣਾ ਚਾਹੁੰਦੀ ਸੀ ਵੀ ਅਸੀਂ ਇਹੋ ਜਿਹੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੇ ਏਡੇ ਸੰਗੀਨ ਜੁਰਮ ਲੱਗੇ ਨੇ, ਉਹਨਾਂ ਨੂੰ ਅਸੀਂ ਇਲਜ਼ਾਮਾਂ ਅਧੀਨ ਚੱਲ ਰਹੇ ਕੇਸ ਤੇ ਜੇ ਉਹ ਚੱਲ ਰਹੇ ਸੀ, ਉਹਨੂੰ ਜਾ ਕੇ ਟਿਕਟ ਦੇ ਦਿੱਤੀ?
ਹੂੰ The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਕੈਦ ਹੋਈ ਹੈ। ਉਸਮਾ ਕਾਂਡ ਇੱਕ ਦੱਸਿਆ ਜਾਂਦਾ ਜਿਸ ਦੇ ਵਿੱਚ ਜੋ ਬਾਰਾਂ ਸਾਲ ਪਹਿਲਾਂ ਵਾਪਰਿਆ ਸੀ, ਉਸ ਦੇ ਵਿੱਚ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਹੈ। ਖਡੂਰ ਸਾਹਿਬ ਤੋਂ BJP ਦੇ ਨੌਜਵਾਨ ਆਗੂ ਐਡਵੋਕੇਟ ਯਾਦਵਿੰਦਰ ਸਿੰਘ ਮਾਣੋਚਾਲ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਕੋਲੋਂ ਇਸ ਪੂਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਸਿਆਸੀ ਤੌਰ ਦੇ ਉੱਤੇ ਖਡੂਰ ਸਾਹਿਬ ਦੇ ਵਿੱਚ ਹੁਣ ਕੀ ਮਾਹੌਲ ਹੈ ਉਹ ਵੀ ਜਿਹੜਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਯਾਦਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੁਲਵਿੰਦਰ ਜੀ ਤੁਹਾਡੇ ਸਰੋਤਿਆਂ ਨੂੰ।
ਮੈਨੂੰ ਪਹਿਲਾਂ ਤਾਂ ਇਹ ਜਿਹੜਾ ਕੇਸ ਆ, ਜਿਸ ਕੇਸ ਦੇ ਵਿੱਚ ਤੁਹਾਡੇ ਹਲਕੇ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜੀ ਕੈਦ ਹੋਈ ਆ ਚਾਰ ਸਾਲ ਦੀ, ਇਹ ਉਸਮਾ ਕਾਂਡ ਹੈ ਕੀ ਹੈ? ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਸਮਝਾਇਓ ਪਹਿਲਾਂ ਤਾਂ।
ਇਹ ਨਾ ਜੀ ਮੈਂ ਕੁਲਵਿੰਦਰ ਜੀ ਸਾਰਿਆਂ ਨੂੰ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਵਾਪਰਿਆ ਇੱਕ ਕਾਂਡ ਸੀ, ਜਿਹਦੇ ਵਿੱਚ ਤਰਨਤਾਰਨ ਦੇ ਵਿੱਚ ਇੱਕ ਪੈਲਸ ਦੇ ਵਿੱਚ ਜਦੋਂ ਇਹ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਚਲਾਉਂਦੇ ਸੀਗੇ, ਉਦੋਂ ਇਹਨਾਂ ਨੇ ਇੱਕ ਪੈਲਸ ਦੇ ਵਿੱਚ ਵਿਆਹ ਤੇ ਗਏ ਸੀ। ਉੱਥੇ ਇੱਕ ਦਲਿਤ ਲੜਕੀ ਦੇ ਨਾਲ ਉਸਦੇ ਪਿਓ ਦੇ ਹੁੰਦਿਆਂ ਇਹਨਾਂ ਨੇ ਉੱਥੇ ਛੇੜਛਾੜ ਕੀਤੀ ਸੀ।
ਪਿਓ ਦਾ ਉੱਥੇ ਮੌਜੂਦ ਸੀ, ਹੂੰ
ਉੱਥੇ ਮੌਜੂਦ ਸੀਗੇ ਉਹ ਪਿਓ, ਉਹਦੇ ਵਿੱਚ ਇਹਨਾਂ ਨੇ ਉਹਦੀ ਉਹਦੇ ਨਾਲ ਉਹਦੀ ਛੇੜਛਾੜ ਕੀਤੀ ਤੇ ਉਹਦੇ ਵਿੱਚ ਇਹਨਾਂ ਨੇ ਜਦੋਂ ਛੇੜਛਾੜ ਦੌਰਾਨ ਉਸ ਕੁੜੀ ਨੇ ਇਹਨਾਂ ਦਾ ਵਿਰੋਧ ਕੀਤਾ ਤਾਂ ਇਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ।
ਹੂੰ
ਉਸ ਦੇ ਪਿਓ ਦੀ ਵੀ ਕੁੱਟਮਾਰ ਹੋਈ ਸੀਗੀ, ਨਾਲ ਜੋ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੀ ਵੀ ਕੁੱਟਮਾਰ ਕੀਤੀ ਗਈ ਸੀ।
ਹੂੰ
ਤੇ ਉਸ ਮਾਮਲੇ ਨੂੰ ਮੁੜ ਕੇ ਫਿਰ S C S T act ਦੇ ਅਧੀਨ ਜਦੋਂ ਉਸ ਵੇਲੇ ਐਸਸੀ ਕਮਿਸ਼ਨ ਦੇ ਜਿਹੜੇ ਸੀਗੇ ਚੇਅਰਮੈਨ ਉਹਨਾਂ ਨੇ ਚੁੱਕਿਆ, ਤਾਂ ਉਸ ਵੇਲੇ ਸੁਪਰੀਮ ਕੋਰਟ ਨੇ ਤੇ ਸੂਮੋਟੋ ਲੈਂਦਿਆਂ ਹੋਇਆਂ ਤੇ ਕਾਰਵਾਈ ਕੀਤੀ ਗਈ।
ਹੂੰ ਹੂੰ ਇਹ ਜਦੋਂ ਸਾਰਾ ਕੁਝ ਵਾਪਰਿਆ, ਹੁਣ ਲਗਭਗ ਮਨਜਿੰਦਰ ਲਾਲਪੁਰਾ ਹੋਣਾ ਦਾ ਐਮਐਲਏਸ਼ਿਪ ਜਾਣੀ ਤੈਅ ਆ, ਕਿਉਂਕਿ ਚਾਰ ਸਾਲ ਦੀ ਕੈਦ ਆ।
ਹਾਂਜੀ ਬਿਲਕੁਲ, ਹਾਂਜੀ
ਤੁਸੀਂ ਵਕੀਲ ਹੋ, ਤੁਸੀਂ ਜਾਣਦੇ ਹੋ ਜੋ ਦੋ ਸਾਲ ਤੋਂ ਉੱਪਰ ਦੀ ਕੈਦ ਹੋਵੇ ਤਾਂ ਐਮਐਲਏਸ਼ਿਪ ਰੱਦ ਹੋ ਜਾਣੀ ਹੈ।
ਜਾਂਦੀ, ਹਾਂਜੀ।
ਤੇ ਹੁਣ ਤੁਹਾਡੇ ਹਲਕੇ ਦਾ ਮਾਹੌਲ ਕੀ ਹੈ? ਲੋਕ ਕੀ ਕਹਿ ਰਹੇ ਨੇ ਕਿ ਅਸੀਂ ਕੋਈ ਗਲਤੀ ਕਰ ਲਈ ਐਮਐਲਏ ਚੁਣ ਕੇ?
ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਸਾਡੇ ਹਲਕੇ ਸਾਰੇ ਪੰਜਾਬ ਦੇ ਵਿੱਚ ਇਹ ਤਰਾਸਦੀ ਹੋਈ ਪਈ ਆ। ਲੋਕ ਆਪਣੇ ਜਿਵੇਂ ਪੰਜਾਬੀ ਚ ਕਹਿ ਲੈਂਦੇ ਨਾ, ਹੱਥਾਂ ਨੂੰ ਦੰਦੀਆਂ ਵੱਢਦੇ ਪਏ ਆ ਵੀ ਅਸੀਂ ਇਹ ਸਰਕਾਰ ਬਣਾ ਕਿਉਂ ਲਈ।
ਹੂੰ
ਸਾਡੇ ਹਲਕੇ ਦੇ ਵਿੱਚ ਵੀ ਸੇਮ ਜਿੱਦਾਂ ਸਾਰੇ ਪੰਜਾਬ ਦੇ ਹਾਲਾਤ ਨੇ, ਮਤਲਬ ਵੱਧ ਤੋਂ ਬੱਤਰ ਹਾਲਾਤ ਸੀਗੇ ਸਾਡੇ। ਮਤਲਬ ਜਦੋਂ ਇਹਨਾਂ ਨੇ ਐਮ ਐਲ ਏ ਬਣਨ ਤੋਂ ਬਾਅਦ ਜੋ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ, ਨਜਾਇਜ਼ ਜਦੋਂ ਨਸ਼ਾ ਵਿਕਾਉਣ ਦੇ ਕੰਮ ਤੇ ਨਜਾਇਜ਼ ਪਰਚਿਆਂ ਦੇ ਕੰਮ ਉਹ ਲੋਕਾਂ ਦੇ ਨਾਲ ਹੁਣ ਤੱਕ ਹੁੰਦੇ ਰਹੇ।
ਹੂੰ ਹੂੰ
ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਬਤ ਕਰਤਾ ਵੀ ਕਾਨੂੰਨ ਤੋਂ ਉੱਤੇ ਕੁਛ ਨਹੀਂ।
ਹੂੰ
ਜੋ ਆਪਣੇ ਆਪ 'ਚ ਕੋਈ ਬਾਹੂਬਲੀ ਹੋਵੇ, ਕੋਈ ਕੁਝ ਹੋਵੇ, ਕੋਈ ਜਿੰਨਾ ਮਰਜ਼ੀ ਜ਼ੋਰਾਵਰ ਬਣਿਆ ਰਵੇ, ਜਦੋਂ ਕਾਨੂੰਨ ਆ ਗਿਆ, ਅੱਜ ਕਾਨੂੰਨ ਦੀ ਜਿੱਤ ਹੋਈ ਆ।
ਹੂੰ
ਉੱਥੇ ਜਾ ਕੇ ਸਾਡੇ ਹਲਕੇ ਦੇ ਵਿੱਚ ਲੋਕਾਂ ਨੂੰ ਇਹ ਜਿਹੜੇ ਨਜਾਇਜ਼ ਪਰਚੇ ਤੇ ਨਸ਼ਿਆਂ ਦੇ ਕੰਮ ਤੋਂ ਨਿਜਾਤ ਮਿਲੀ ਆ।
ਹੂੰ
ਕਮ ਸੇ ਕਮ ਲੋਕ ਆਪਣੇ ਆਪ ਨੂੰ ਰਾਹਤ ਮਹਿਸੂਸ ਕਰ ਰਹੇ ਆ, ਜੋ ਲੋਕ ਇਹਨਾਂ ਦੀ ਜੋਰਾ ਜਬਰੀ ਦਾ ਸ਼ਿਕਾਰ ਸੀ।
ਜੇ ਮੈਂ ਗਲਤ ਨਾ ਹੋਵਾਂ, ਮੈਨੂੰ ਯਾਦ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਮਸਲਾ ਜਿਹੜਾ ਮਾਈਨਿੰਗ ਦਾ ਮਸਲਾ ਉੱਠਿਆ, ਤੇ ਉਸ ਮਾਈਨਿੰਗ ਦੇ ਮਾਮਲੇ ਦੇ ਵਿੱਚ ਐਸਐਸਪੀ ਜਿਹੜੇ ਤਤਕਾਲੀ ਐਸਐਸਪੀ ਸੀ ਗੁਰਮੀਤ ਸਿੰਘ ਚੌਹਾਨ ਹੋਣੀ, ਉਹਨਾਂ ਦਾ ਤਬਾਦਲਾ ਹੁੰਦਾ।
ਹਾਂਜੀ, ਗੁਰਮੀਤ ਸਿੰਘ ਚੌ ਹਾਂਜੀ
ਫਿਰ ਜਦੋਂ ਉੱਥੋਂ ਜਾਂਦੇ ਨੇ ਉਹਨਾਂ ਦੇ ਉੱਤੇ ਫੁੱਲ ਬਰਸਾਏ ਜਾਂਦੇ, ਉਹ ਬੜੀ ਤਸਵੀਰ ਸੀ।
ਹਾਂਜੀ ਹਾਂਜੀ ਬਿਲਕੁਲ।
ਉਹ ਮਸਲਾ ਵੀ ਮਾੜਾ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਇਹ ਮਸਲੇ ਹੈ ਸੀ ਸਾਰੇ?
ਇਹ ਮੈਂ ਤੁਹਾਨੂੰ ਦੱਸਾਂ, ਉਸ ਵੇਲੇ ਇਹਨਾਂ ਦਾ ਇੱਕ ਸਕਾ ਇਹਨਾਂ ਦਾ ਜੀਜਾ ਜੋ ਸਾਡੇ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਦਾ, ਉਹਨਾਂ ਨੇ ਸਾਡੇ ਖਡੂਰ ਸਾਹਿਬ ਤੋਂ ਵਿੱਚ ਨਾ ਗੋਇੰਦਵਾਲ ਸਾਹਿਬ ਤੋਂ ਲੈ ਕੇ ਚੋਹਲਾ ਸਾਹਿਬ ਤੱਕ ਦਰਿਆ ਦਾ ਏਰੀਆ ਪੈਂਦਾ ਹੈ।
ਹਾਂ ਹੂੰ
ਉਥੋਂ ਗੋਇੰਦ ਬਿਆਸ ਦਰਿਆ ਦੇ ਵਿੱਚੋਂ ਉਹਨਾਂ ਨੇ ਨਜਾਇਜ਼ ਮਾਈਨਿੰਗ ਸ਼ੁਰੂ ਕੀਤੀ ਹੋਈ ਸੀ, ਜੋ ਕਿ ਸਾਡੇ ਪਿੰਡ ਜਿੰਨੇ ਬਹੁਤੇ ਪਿੰਡ ਨੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਚੋਹਲਾ ਸਾਹਿਬ ਤੱਕ, ਉਹ ਸਾਰੇ ਢਾਏ ਕੰਢੇ ਦੇ ਪਿੰਡ ਨੇ, ਜਿਹੜੇ ਬਿਲਕੁਲ ਦਰਿਆ ਦੀ ਮਾਰ ਹੇਠ ਹੈ, ਜਿੱਥੇ ਅੱਜ ਵੀ ਪਾਣੀ ਚੜ੍ਹਿਆ ਹੋਇਆ ਤੇ ਪਾਣੀ ਸਾਰੀਆਂ ਹਰ ਸਾਲ ਫਸਲਾਂ ਦਾ ਖਰਾਬਾ ਹੁੰਦਾ।
ਹਾਂ ਹੂੰ
ਉੱਥੋਂ ਇਹਨਾਂ ਨੇ ਨਜਾਇਜ਼ ਮਾਈਨਿੰਗ ਸ਼ੁਰੂ ਕੀਤੀ ਹੋਈ ਸੀ। ਜਦੋਂ ਸਾਰਿਆਂ ਨੇ ਅਸੀਂ ਇਲਾਕੇ ਵਾਲਿਆਂ ਉਸ ਖਿਲਾਫ ਆਵਾਜ਼ ਚੁੱਕੀ ਤਾਂ ਉਸ ਵੇਲੇ ਐਸਐਸਪੀ ਗੁਰਮੀਤ ਸਿੰਘ ਚੌਹਾਨ ਹੋਣਾ ਤੇ ਕਾਰਵਾਈ ਕਰਦਿਆਂ ਉਹਨਾਂ ਤੇ ਨਜਾਇਜ਼ ਮਾਈਨਿੰਗ ਦਾ ਪਰਚਾ ਦਰਜ ਕਰਤਾ ਸੀ। ਇਸ ਇਨਸਾਨ ਨੇ, ਇਹ ਕਹਿੰਦੇ ਨੇ ਨਾ ਜੀ ਵੀ ਅਸੀਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿੰਦੇ ਆ, ਇਹਨਾਂ ਨੇ ਉਸ ਵੇਲੇ ਉਸ ਚੁੱਕ ਕੇ ਗੁਰਮੀਤ ਸਿੰਘ ਚੌਹਾਨ ਨੂੰ ਨਿੱਜੀ ਕਿਹੜ ਕੱਢਦੇ ਹੋਏ ਉਹਨੂੰ ਜਿਹੜਾ ਸੀਗਾ ਉਹਨਾਂ ਦੇ ਉੱਤੇ ਪਰਚਾ ਦਰਜ ਕਰਵਾ ਦਿੱਤਾ ਸੀ ਤੇ ਉਹ ਉਹਨਾਂ ਦਾ ਤਬਾਦਲਾ ਕਰਾਤਾ, ਸੌਰੀ ਉਹਨਾਂ ਦਾ ਤਬਾਦਲਾ ਕਰਾ ਦਿੱਤਾ ਸੀਗਾ।
ਹੂੰ ਹੂੰ
ਉਸ ਵੇਲੇ ਨਾਲ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਉਹਦੇ ਉੱਤੇ ਪਰਚਾ ਦਰਜ ਕੀਤਾ ਸੀਗਾ, ਉਹਨਾਂ ਨੂੰ ਇੱਥੋਂ ਬਦਲੀਆਂ ਕਰਵਾਤੀਆਂ, ਐਸਐਚਓ ਨੂੰ ਬਦਲੀ ਕਰਵਾਤੀ, ਸਸਪੈਂਡ ਕਰ ਸੀਆਈਏ ਨੂੰ ਸਸਪੈਂਡ ਕਰ ਦਿੱਤਾ ਗਿਆ, ਐਸਐਸਪੀ ਦੀ ਉੱਥੋਂ ਟਰਾਂਸਫਰ ਕਰਵਾ ਦਿੱਤਾ ਗਿਆ।
ਹੂੰ
ਮਤਲਬ ਇੰਨੀ ਜ਼ਿਆਦਾ ਨਿੱਜੀ ਕਿਹੜ ਕੱਢੀ ਗਈ ਨਜਾਇਜ਼ ਮਾਈਨਿੰਗ ਦੇ ਅਧੀਨ।
ਹੂੰ
ਫਿਰ ਇਹਨਾਂ ਨੇ ਉਦੋਂ ਬਾਅਦ ਆਣ ਕੇ ਪੰਚਾਇਤੀ ਚੋਣਾਂ ਦੇ ਵਿੱਚ ਆਣ ਕੇ ਇਹਨਾਂ ਨੇ ਜਦੋਂ ਧੱਕੇਸ਼ਾਹੀ ਦੇ ਨਾਲ ਪੰਚਾਇਤਾਂ ਬਣਾਈਆਂ, ਉਸ ਵੇਲੇ ਵੀ ਇਹਨਾਂ ਨੇ ਜਦੋਂ ਇਹਨਾਂ ਦੇ ਉੱਤੇ, ਇਹਨਾਂ ਦੇ ਭੂਆ ਦੇ ਬੇਟੇ ਦੇ ਉੱਪਰ, ਇਹਨਾਂ ਦੇ ਮਾਮੇ ਦੇ ਬੇਟੇ ਦੇ ਉੱਪਰ, ਇਹਨਾਂ ਦੇ ਸਾਲੇ ਦੇ ਉੱਪਰ ਪਰਚੇ ਦਰਜ ਹੋਏ।
ਹੂੰ
ਮਤਲਬ ਇਸ ਕਦਰ ਤੱਕ ਜਿਹੜਾ ਸੀਗਾ ਚੱਲਦਾ ਰਿਹਾ, ਇਹਨਾਂ ਦਾ ਜੋਰਾ ਜਬਰੀ ਉੱਥੇ ਚੱਲਦੀ ਰਹੀ ਆ। ਸਾਡੇ ਹਲਕੇ ਦੇ ਵਿੱਚ ਤਾਂ ਮਤਲਬ ਜੇ ਕਿਸੇ ਨੇ ਵੀ ਇਹਨਾਂ ਦੇ ਖਿਲਾਫ ਸਹੀ ਪਾਸੇ ਜਾ ਕੇ ਆਵਾਜ਼ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਹਮੇਸ਼ਾ ਉਸ ਨੂੰ ਧੱਕੇਸ਼ਾਹੀ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਇੱਕ ਜ਼ਬਰ ਦਾ ਰਾਜ ਸੀ ਜਿਹਦਾ ਕੱਲ੍ਹ ਮਾਨਯੋਗ ਅਦਾਲਤ ਨੇ ਅੰਤ ਕੀਤਾ।
ਇਹ ਜਿਹੜਾ ਦੱਸ ਰਹੇ ਹੋ ਤੁਸੀਂ ਵੀ ਜਦੋਂ ਤੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਟੈਕਸੀ ਡਰਾਈਵਰ ਸੀ ਵਾਕਈ ਚ ਵਿੱਚ ਉਦੋਂ, ਜਾਂ ਮਤਲਬ ਫਿਰ ਫਿਰ ਤਾਂ ਆਮ ਆਦਮੀ ਪਾਰਟੀ ਲੱਗਦਾ ਕਿ ਸੱਚ ਕਹਿੰਦੇ ਆ ਵੀ ਆਮ ਘਰਾਂ ਦੇ ਮੁੰਡੇ ਅਸੀਂ ਜਿਹੜੇ ਆ ਉਹ ਬਣਾਏ ਆ।
ਹਾਂਜੀ, ਮੈਂ ਨਾ ਤੁਹਾਡੀ ਇੱਥੇ ਗੱਲ ਰੋਕ ਦਿਆਂ, ਆਮ ਘਰਾਂ ਦੇ ਮੁੰਡੇ ਨਹੀਂ, ਆਮ ਘਰਾਂ ਦੇ ਸਾਰੇ ਮੁੰਡੇ ਕਰਪਟ ਤੇ ਕਰੈਕਟਰਲੈਸ ਨਹੀਂ ਹੁੰਦੇ ਤੇ ਚੰਗੇ ਘਰਾਂ ਦੇ ਵੀ ਸਾਰੇ ਮੁੰਡੇ ਕਰਪਟ ਤੇ ਕਰੈਕਟਰਲੈਸ ਨਹੀਂ ਹੁੰਦੇ।
ਹੂੰ
ਤੁਸੀਂ ਜਿੰਨੇ ਇਹਨਾਂ ਦੇ ਐਮਐਲਏ ਬਣੇ ਨੇ, ਕਿਸੇ ਦਾ ਵੀ ਇਤਿਹਾਸ ਕੱਢ ਕੇ ਵੇਖੋ, ਕਿਸੇ ਤੇ ਕੋਈ ਨਾ ਕੋਈ ਗਲਤ ਮੁਕੱਦਮਾ ਦਰਜ ਹੈ। ਜਿੱਦਣ ਦੋ ਹਜ਼ਾਰ ਤੇਰਾਂ ਦਾ ਮੁਕੱਦਮਾ ਤੇ ਟਿਕਟ ਮਿਲੀ ਦੋ ਹਜ਼ਾਰ ਜਦੋਂ ਬਾਈ ਦੇ ਵਿੱਚ ਆਣ ਕੇ ਐਮਐਲਏ ਬਣੇ ਨੇ, ਉਸ ਵੇਲੇ ਪਾਰਟੀ ਨੂੰ ਸ਼ਰਮ ਨਹੀਂ ਆਈ ਵੀ ਇਹ ਬੰਦੇ ਉੱਤੇ ਇੱਕ ਮਹਿਲਾ, ਦਲਿਤ ਮਹਿਲਾ ਨੂੰ ਛੇੜਨ ਦਾ ਪਰਚਾ ਦਰਜ ਤੇ ਕੁੱਟਮਾਰ ਕਰਨ ਦਾ ਪਰਚਾ ਦਰਜ?
ਹੂੰ
ਕੀ ਆਮ ਆਦਮੀ ਪਾਰਟੀ ਇਸ ਗੱਲ ਨੂੰ ਹੁਲਾਰਾ ਹੰਗਾਰਾ ਦੇਣਾ ਚਾਹੁੰਦੀ ਸੀ ਵੀ ਅਸੀਂ ਇਹੋ ਜਿਹੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਤੇ ਏਡੇ ਸੰਗੀਨ ਜੁਰਮ ਲੱਗੇ ਨੇ, ਉਹਨਾਂ ਨੂੰ ਅਸੀਂ ਇਲਜ਼ਾਮਾਂ ਅਧੀਨ ਚੱਲ ਰਹੇ ਕੇਸ ਤੇ ਜੇ ਉਹ ਚੱਲ ਰਹੇ ਸੀ, ਉਹਨੂੰ ਜਾ ਕੇ ਟਿਕਟ ਦੇ ਦਿੱਤੀ?
ਹੂੰ ਹੂੰ
ਮਤਲਬ ਇਹਨਾਂ ਲੋਕਾਂ ਨੂੰ ਆਮ ਆਦਮੀ ਪਾਰਟੀ ਪਾਰਟੀ ਆਮ ਬੱਚਿਆਂ ਨੂੰ ਟਿਕਟ ਨਹੀਂ ਦਿੱਤੀ, ਆਮ ਘਰਾਂ ਦੇ ਲੋਕਾਂ ਨੂੰ ਟਿਕਟ ਨਹੀਂ ਦਿੱਤੀ। ਇਹਨਾਂ ਨੇ ਜਿਹੜੇ ਬਦਮਾਸ਼ ਕਿਸਮ ਦੇ ਲੋਕ ਸੀਗੇ, ਗਲਤ ਕਿਸਮ ਦੇ ਲੋਕ ਸੀ, ਉਹਨਾਂ ਨੂੰ ਇਸੇ ਟਿਕਟਾਂ ਦੇ ਕੇ ਤੇ ਪੰਜਾਬ ਦੇ ਉੱਤੇ ਜਿਹੜੀ ਸਾਡੀ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਅੱਜ ਖਰਾਬ ਹੋਈ ਹੈ, ਇਹ ਉਹਦਾ ਹੀ ਨਤੀਜਾ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦੇ ਕੇ ਬਣਾਉਣਾ।
ਹੁਣ ਅੱਗੇ ਮਾਹੌਲ ਕੀ ਬਣ ਰਿਹਾ? ਸਿਆਸੀ ਮਾਹੌਲ ਸ਼ਾਇਦ ਉਪਚੋਣਾਂ ਦਾ ਕਹਿੰਦੇ ਕਿ ਪੰਜਾਬ ਦੇ ਵਿੱਚੋਂ ਹੀ ਪਤਾ ਨਹੀਂ ਹੁਣ ਜਦੋਂ ਦੇ ਇਹ ਸਰਕਾਰ ਬਣੀ ਉਪਚੋਣਾਂ ਹੀ ਉਪਚੋਣ ਆ ਰਹੀ ਹੈ।
ਜਿਹੜੇ ਜਿਹੜੇ ਹਿਸਾਬ ਨਾਲ, ਬਿਲਕੁਲ ਹਾਂਜੀ, ਬਿਲਕੁਲ ਜੀ, ਮੇਰਾ ਹਲਕਾ ਖਡੂਰ ਸਾਹਿਬ, ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਫੜਿਆ ਹੈ।
ਇੱਕ ਪਾਸੇ ਤਰਨ ਤਾਰਨ ਤੁਹਾਡੇ ਨਾਲ ਹੀ ਲੱਗਦਾ, ਖਡੂਰ ਸਾਹਿਬ ਹਲਕਾ ਤੁਹਾਡੇ, ਉੱਥੇ ਵੀ ਉਪਚੋਣ।
ਤੁਸੀਂ ਇਹ ਸੋਚੋ ਵੀ ਇਹ ਪੰਜਵੇਂ ਐਮਐਲਏ ਨੇ ਜਿਹੜੇ ਜੇਲ੍ਹ ਯਾਤਰਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ, ਜਦੋਂ ਤੋਂ ਸਰਕਾਰ ਬਣੀ ਹੈ।
ਹੂੰ
ਮਤਲਬ ਤੁਸੀਂ ਇਹਨਾਂ ਦਾ ਇਹ ਸੋਚੋ ਵੀ ਕਿੰਨੀ ਕੁ ਸਾਫ਼ ਸੁਥਰੀ ਇਹ ਸਰਕਾਰ ਸੀ ਵੀ ਜਿਹਦੇ 'ਚ ਇਹੋ ਜਿਹੇ ਐਮਐਲਏ ਬੈਠੇ ਨੇ ਕਿ ਜਿਹੜੇ ਇਹੋ ਜਿਹੇ ਜੁਰਮਾਂ ਅਧੀਨ ਜੇਲ੍ਹ ਦੀ ਸਜ਼ਾ ਕੱਟ ਰਹੇ ਨੇ। ਹੁਣ ਉਪ ਚੋਣ ਵੇਖੋ, ਜਿਸ ਹਿਸਾਬ ਨਾਲ ਇਹਨਾਂ ਨੂੰ ਜਦੋਂ ਸਜ਼ਾ ਹੋਈ ਹੈ, ਇਹਦੇ ਵਿੱਚ ਤਰਨਤਾਰਨ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਉਪ ਚੋਣ ਹੋਣਾ ਜਿਹੜਾ ਉਹ ਲਾਜ਼ਮੀ ਹੈ।
ਹੂੰ
ਤੇ ਕੋਈ ਗੱਲ ਨਹੀਂ, ਅਸੀਂ ਤਾਂ ਹਲਕੇ ਦੇ ਲੋਕਾਂ ਦੀ ਪਹਿਲਾਂ ਵੀ ਸੇਵਾ ਕਰਦੇ ਸੀ, ਹੁਣ ਵੀ ਸੇਵਾ ਕਰਨੀ ਹੈ, ਅੱਗੇ ਵੀ ਸੇਵਾ ਕਰਨੀ ਹੈ, ਲੋਕਾਂ ਲਈ ਹਮੇਸ਼ਾ ਹਾਜ਼ਰ ਹਾਂ।
ਹੂੰ
ਪਰ ਜਿਹੜਾ ਧੱਕੇਸ਼ਾਹੀ ਦਾ ਤੇ ਗੁੰਡਾ ਰਾਜ ਸੀ ਨਾ, ਉਹਦੇ ਤੋਂ ਲੋਕਾਂ ਨੂੰ ਨਿਜਾਤ ਮਿਲੀ ਆ। ਮੈਂ ਤਾਂ ਇਸ ਗੱਲ ਦੇ ਲਈ,
ਤੁਹਾਡੇ ਤਾਂ ਇੱਕ ਹੋਰ ਵੀ ਗੱਲ ਬੜੀ ਚੱਲ ਰਹੀ ਹੈ, ਕਹਿੰਦੇ ਕਿ ਤੁਹਾਡਾ ਐਮਪੀ ਉਹ ਜੇਲ੍ਹ 'ਚ, ਤੁਹਾਡਾ ਐਮਐਲਏ ਸੀ ਉਹ ਜੇਲ੍ਹ 'ਚ, ਕਹਿੰਦੇ ਜੇਲ੍ਹ ਵਾਲੇ ਹੀ ਮਿਲਦੇ ਤੁਹਾਨੂੰ।
ਹਾਂਜੀ ਹਾਂਜੀ, ਮੈਂ ਸੋਚਦਾ ਇਹਦੇ 'ਚ ਬਦਕਿਸਮਤੀ ਆ ਸਾਡੇ ਹਲਕੇ ਦੀ ਕਿ ਜੇ ਸ਼ਾਇਦ ਸਾਫ਼ ਸੁਥਰਾ ਕੋਈ ਰਾਜ ਮਿਲਿਆ ਹੁੰਦਾ ਤਾਂ ਅਸੀਂ ਅੱਜ, ਕਿਉਂਕਿ ਗੁਰੂਆਂ ਪੀਰਾਂ ਦੀ ਉਹ ਧਰਤੀ ਪਵਿੱਤਰ ਧਰਤੀ ਆ ਖਡੂਰ ਸਾਹਿਬ, ਜਦੋਂ ਅਸੀਂ ਖਡੂਰ ਸਾਹਿਬ ਦਾ ਨਾਂ ਲੈਂਦੇ ਹਾਂ ਤੇ ਸਾਡਾ ਸਿਰ ਝੁਕ ਜਾਂਦਾ, ਕਿਉਂਕਿ ਇੰਨੀ ਪਵਿੱਤਰ ਧਰਤੀ ਹੋਵੇ, ਉਥੋਂ ਇਹੋ ਜਿਹੇ ਵਿਧਾਇਕ ਚੁਣ ਕੇ ਜਾਣ।
ਹੂੰ
ਖਡੂਰ ਸਾਹਿਬ ਦਾ ਨਾਂ ਕੱਲ੍ਹ ਇਹਨਾਂ ਨੇ ਲੋਕਾਂ ਨੇ ਆਪਦੀਆਂ ਗਲਤੀਆਂ ਕਰਕੇ ਸਾਡੇ ਸਾਰੇ ਹਲਕੇ ਦਾ ਸਿਰ ਨੀਵਾਂ ਕਰਾਇਆ ਸਾਰੇ ਪੰਜਾਬ ਦੇ ਵਿੱਚ। ਅਸੀਂ ਜਦੋਂ ਕਿਸੇ ਨੂੰ ਦੱਸਦੇ ਨਾ ਕਿ ਅਸੀਂ ਖਡੂਰ ਸਾਹਿਬ ਹਲਕੇ ਤੋਂ ਆ, ਤੇ ਲੋਕ ਸੋਚਦੇ ਅੱਛਾ ਉੱਥੇ ਜਿਹੜੇ ਐਮਐਲਏ ਨੇ ਕੁੜੀ ਛੇੜੀ ਸੀਗੀ।
ਹੂੰ
ਕੀ ਦੱਸਾਂਗੇ ਅਸੀਂ ਲੋਕਾਂ ਨੂੰ ਕਿ ਅਸੀਂ ਕਿੱਥੋਂ ਆਏ। ਉਹ ਪਵਿੱਤਰ ਧਰਤੀ ਤੇ ਲੋਕਾਂ ਦਾ ਇਹ ਸਿਰ ਸ਼ਰਮ ਨਾਲ ਝੁਕਾ ਦੇਣਾ, ਮੈਨੂੰ ਇਹ ਬਹੁਤ ਗੱਲ ਮੰਦਭਾਗੀ ਲੱਗੀ।
ਹੂੰ ਤੇ ਅੱਗੇ ਕੀ ਲੱਗਦਾ ਹੁਣ ਤੁਹਾਨੂੰ, ਅੱਗੇ ਦੇ ਸਮੀਕਰਨ ਕੀ ਬਣ ਰਿਹਾ? ਜੇਕਰ ਆਮ ਆਦਮੀ ਪਾਰਟੀ ਆਪਣਾ ਕੋਈ ਕੈਂਡੀਡੇਟ ਖੜਾ ਕਰਦੀ ਹੈ ਤਾਂ ਕੀ ਲੱਗਦਾ ਕਿ ਸੱਤਾਧਰ ਪਾਰਟੀ ਆ, ਜੋ ਸਾਰਾ ਕੁਝ ਹੁੰਦਾ ਪਾਰਟੀ ਕੋਲੇ?
ਹਾਂਜੀ, ਨਹੀਂ ਫਿਰ ਉਹ ਜੇ ਸੱਤਾਧਰ ਪਾਰਟੀ ਤਾਂ ਫਿਰ ਜੋਰਾ ਜਬਰੀ ਹੈ ਨਾ, ਧੱਕੇਸ਼ਾਹੀ ਆ, ਠੀਕ ਹੈ ਜੀ।
ਹੂੰ
ਪਰ ਖਡੂਰ ਸਾਹਿਬ ਹਲਕੇ ਦੇ ਲੋਕ ਆਪਣਾ ਮਨ ਬਣਾ ਚੁੱਕੇ ਨੇ।
ਹੂੰ
ਉਹਨਾਂ ਲੋਕਾਂ ਨੇ ਜੋ ਗਲਤੀਆਂ ਸਾਡੇ ਹਲਕੇ ਦੇ ਲੋਕਾਂ ਕੋਲੋਂ, ਸਾਡਾ, ਮੈਂ ਦੱਸਦਾ ਜੀ, ਸਾਡਾ ਨਰੋਲ ਪੇਂਡੂ ਹਲਕਾ ਹੈ ਤੇ ਨਰੋਲ ਪੰਥਕ ਹਲਕਾ ਹੈ, ਤੇ ਸਾਡੇ ਲੋਕ ਜਿਹੜੇ ਨੇ ਪਰ ਉਹ ਇਸ ਗੱਲ ਦੇ ਉੱਤੇ ਬਹੁਤ ਜਜ਼ਬਾਤੀ ਨੇ ਜਾਂ ਸੂਝਵਾਨ ਨੇ, ਜਿਹੜੇ ਉਹ ਕਦੀ ਵੀ ਇਹ ਨਹੀਂ ਚਾਹਣਗੇ ਕਿ ਇਹੋ ਜਿਹੇ ਲੋਕਾਂ ਜਿਨ੍ਹਾਂ ਨੂੰ ਅੱਗੇ ਅਸੀਂ ਐਮਐਲਏ ਬਣਾ ਕੇ ਗਲਤ ਲੋਕਾਂ ਨੂੰ ਤੇ ਆਪਣਾ ਸਮਾਂ ਤੇ ਆਪਣਾ ਖਰਾਬ ਕਰਕੇ ਪੈਸਾ ਖਰਾਬ ਕੀਤਾ, ਅਸੀਂ ਉਹੋ ਜਿਹੀ ਕੋਈ ਚੋਣ ਦੁਬਾਰਾ ਨਹੀਂ ਕਰਾਵਾਂਗੇ।
ਪੰਥਕ ਹਲਕਾ ਮੰਨਿਆ ਜਾਂਦਾ ਤੁਹਾਡਾ। ਹੂੰ ਹੂੰ
ਲੋਕ ਬੜੇ ਸੂਝਵਾਨ ਨੇ, ਉਹ ਜਦੋਂ ਵੀ ਅਗਲੇ ਅੱਗੇ ਕਿਤੇ ਚੋਣਾਂ ਦਾ ਮਾਹੌਲ ਬਣਿਆ, ਉਹ ਆਪਣਾ ਸਹੀ ਕੈਂਡੀਡੇਟ ਚੁਣਨਗੇ ਤੇ ਇੱਥੋਂ ਜਿਹੜਾ ਇਹ ਗੁੰਡਾ ਰਾਜ ਜਿਹੜਾ ਵਾ ਉਹ ਕਦੀ ਦੁਬਾਰਾ ਨਹੀਂ ਬਣਨ ਦੇਣਾ।
ਬੀਜੇਪੀ ਟਿਕਟ ਦਊ ਤੁਹਾਨੂੰ?
ਇਹ ਤੇ ਪਾਰਟੀ ਦਾ ਫੈਸਲਾ ਜੀ।
ਹੂੰ
ਵੇਖੋ, ਆਪਾਂ ਪਾਰਟੀ ਦੇ ਫੈਸਲੇ ਦੇ ਨਾਲ ਆ, ਲੋਕਾਂ ਦੇ ਨਾਲ ਆ, ਜੋ ਪਾਰਟੀ ਦਾ ਫੈਸਲਾ ਹੋਊਗਾ ਉੱਥੇ ਆ। ਲੋਕਾਂ ਦੇ ਵਿੱਚ ਦਿਨ ਰਾਤ ਹਾਜ਼ਰ ਆ, ਪਿਛਲੇ ਪੰਦਰਾਂ ਸਾਲ ਤੋਂ ਲੋਕਾਂ 'ਚ ਹਾਜ਼ਰ ਆ, ਅੱਗੇ ਵੀ ਲੋਕਾਂ 'ਚ ਹਾਜ਼ਰ ਰਵਾਂਗੇ, ਕਿਉਂਕਿ ਇੱਥੇ ਲੋਕਾਂ ਦੇ ਹੱਕ ਦੀ ਆਵਾਜ਼ ਅੱਗੇ ਵੀ ਚੁੱਕੀ ਹੈ ਤੇ ਗਾਂਹ ਵੀ ਚੁੱਕਦੇ ਰਵਾਂਗੇ।
ਤਾਂ ਬਹੁਤ ਬਹੁਤ ਧੰਨਵਾਦ ਯਾਦਵਿੰਦਰ ਜੀ ਸਿੰਘ ਸਾਹਿਬ।
ਬਹੁਤ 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 ਧੰਨਵਾਦ।
ਤਾਂ ਇਹ ਸਨ ਯਾਦਵਿੰਦਰ ਸਿੰਘ ਮਾਣੋਚਾਲ, ਜੋ ਕਿ ਹਲਕਾ ਖਡੂਰ ਸਾਹਿਬ ਤੋਂ BJP ਦੇ ਨੌਜਵਾਨ ਆਗੂ ਨੇ ਤੇ ਲੰਮੇ ਸਮੇਂ ਤੋਂ ਆਪਣੇ ਏਰੀਆ ਦੇ ਵਿੱਚ ਕੰਮ ਕਰਦੇ ਨੇ, ਤੇ ਇਹਨਾਂ ਦੇ ਕੋਲੋਂ ਅਸੀਂ ਜੋ ਮਨਜਿੰਦਰ ਸਿੰਘ ਲਾਲਪੁਰਾ ਦਾ ਮਸਲਾ ਸੀ ਉਸ ਦਾ ਬੈਕਗ੍ਰਾਉਂਡ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਐਡਵੋਕੇਟ ਵੀ ਨੇ, ਬਹੁਤ ਸਾਰੇ ਮਸਲੇ ਨੂੰ ਡੂੰਘਾਈ ਦੇ ਨਾਲ ਸਮਝਦੇ ਨੇ, ਜਾਣਦੇ ਨੇ ਪਹਿਲਾਂ ਤੋਂ। ਤੇ ਐਮਐਲਏ ਉੱਥੇ ਲਗਭਗ ਜੇਲ੍ਹ ਚਲਿਆ ਗਿਆ ਤੇ ਉਪਚੋਣ ਹੋਣੀ ਲਗਭਗ ਤੈਅ ਆ, ਭਾਵ ਪੰਜਾਬ ਦੇ ਵਿੱਚ ਇੱਕ ਹੋਰ ਉਪਚੋਣ, ਕਿਉਂਕਿ ਉਪਚੋਣ ਹੀ ਲਗਾਤਾਰ ਉਪਚੋਣ ਤੋਂ ਬਾਅਦ ਉਪਚੋਣ ਆਉਂਦੀਆਂ ਪੰਜਾਬ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਤਾਂ ਹੁਣ ਖਡੂਰ ਸਾਹਿਬ ਹੂੰ
ਇੱਕ ਮੈਂ ਤੁਹਾਨੂੰ ਰੋਕਦਾ, ਤੁਹਾਡੇ ਤੋਂ ਇੱਕ ਗੱਲ ਵਿਸਰ ਗਈ। ਸਾਡੇ ਹਲਕੇ ਦੇ ਵਿੱਚ ਸਾਢੇ ਅਠਾਰਾਂ ਕਰੋੜ ਰੁਪਈਏ ਦਾ ਇੱਕ ਘਪਲਾ ਉਜਾਗਰ ਹੋਇਆ, ਜਿਹਨੂੰ ਸਾਡੇ ਹਲਕੇ ਦੇ ਵਿੱਚ ਇਹਨਾਂ ਦੇ ਵੀਡੀਓਜ਼ ਤੇ ਇਹਨਾਂ ਦੇ ਪੰਚਾਇਤ ਸੈਕਟਰੀ ਜਿਨ੍ਹਾਂ ਨੇ ਰਲ ਕੇ ਕੀਤਾ, ਇੱਕ
ਹੂੰ ਹੂੰ ਇਹ ਇਹ ਸਰਕਾਰ 'ਚ ਹੋਇਆ,
ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦੇ ਹੁੰਦਿਆਂ ਹੋਇਆ।
ਠੀਕ ਹੈ।
ਇਹਨਾਂ ਨੇ ਸਾਢੇ ਅਠਾਰਾਂ ਕਰੋੜ ਰੁਪਈਏ ਦਾ ਇੱਕ ਘਪਲਾ ਸਾਹਮਣੇ ਆਇਆ। ਵੇਖੋ, ਲੱਗੇ ਆ ਉਦੋਂ ਅੱਗੇ ਵੀ ਘਪਲੇ ਨਿਕਲਣਗੇ। ਇਹ ਤਾਂ ਇੱਕ ਛੋਟੀ ਜੀ ਸ਼ੁਰੂਆਤ ਸੀਗੀ। ਜਿਸ ਨੌਜਵਾਨ ਨੇ ਸਾਡੇ ਹਲਕੇ ਤੋਂ, ਇਹਨਾਂ ਦੇ ਪਿੰਡ ਤੋਂ ਹੀ ਨੇ, ਲਾਲਪੁਰੇ ਤੋਂ, ਉਹਨਾਂ ਨੇ ਇਸ ਗੱਲ ਨੂੰ ਜਦੋਂ ਉਜਾਗਰ ਕੀਤਾ ਤਾਂ ਇਹ ਸਤਿਕਾਰਯੋਗ ਐਮਐਲਏ ਸਾਹਿਬ ਨੇ ਬਦਲਾਖੋਰੀ ਦੀ ਨੀਤੀ ਦੇ ਤਹਿਤ ਉਹਨਾਂ ਦੇ ਉੱਪਰ ਵੀ ਮੁਕੱਦਮੇ ਦਰਜ ਕਰਵਾਏ।
ਹੂੰ
ਜੇ ਕੋਈ ਪੱਤਰਕਾਰ ਭਾਈਚਾਰਾ ਇਸ ਗੱਲ ਨੂੰ ਉਜਾਗਰ ਕਰਦਾ ਤੇ ਉਹਨਾਂ ਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਤੁਸੀਂ ਮੇਰੇ ਖਿਲਾਫ ਕਰਦੇ, ਤੁਹਾਡੇ ਤੇ ਮੈਂ ਪਰਚਾ ਕਰਾ ਦੇਣਾ ਹੈ।
ਹੂੰ
ਕੁਝ ਇੱਕ ਦੋ ਲੋਕ ਇਸ ਗੱਲ ਦਾ ਸ਼ਿਕਾਰ ਵੀ ਹੋਏ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਮਜਬੂਰ ਹੋਣਾ ਪਿਆ ਆਪਣੇ ਗਿਆਰਾਂ ਪੰਚਾਇਤ ਸੈਕਟਰੀਆਂ ਨੂੰ ਬਦਲਣ ਲਈ। ਸਾਢੇ ਅਠਾਰਾਂ ਕਰੋੜ ਦਾ ਘਪਲਾ ਸੀ ਜਿਹੜਾ ਇਹਨਾਂ ਨੇ ਟਾਇਲ ਫੈਕਟਰੀ, ਇੱਕ ਬੋਕਸ ਟਾਇਲ ਫੈਕਟਰੀ ਬਣਾ ਕੇ ਉਹਦੇ ਖਾਤੇ 'ਚ ਪੈਸੇ ਪਾ ਕੇ ਤੇ ਪੈਸੇ ਕਮਾ ਕੇ, ਲੋਕ ਟਾਈਲਾਂ ਲੱਗਦੀਆਂ, ਉਹਦੇ 'ਚ ਇੱਕ ਪੱਟੀ ਤੋਂ ਰਣਜੀਤ ਸਿੰਘ ਚੀਮਾ ਨੇ ਇਹਨਾਂ ਦੇ ਚੇਅਰਮੈਨ, ਉਹਨਾਂ ਦੇ ਭਰਾ ਦੇ ਨਾਂ ਤੇ ਇੱਕ ਟਾਇਲ ਫੈਕਟਰੀ ਬੋਕਸ ਬਣਾਈ ਗਈ, ਉਹਦੇ ਰਾਹੀਂ ਪੈਸਾ ਸਾਢੇ ਅਠਾਰਾਂ ਕਰੋੜ ਰੁਪਈਏ ਦੀ ਰਾਸ਼ੀ।
ਜਿਹੜੀਆਂ ਲੋਕ ਟਾਈਲਾਂ ਲੱਗਦੀਆਂ ਨਹੀਂ, ਉਹਦੇ ਕੋਈ ਤੱਥ ਹੈਗੇ ਨੇ ਕਿ ਜਾਂ ਸਿਆਸੀ ਗੱਲਾਂ ਬਾਤਾਂ ਨੇ?
ਬਿਲਕੁਲ ਤੱਥ ਨਾ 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 ਜੀ, ਤੁਸੀਂ ਮੇਰੇ ਕੋਲ ਅਗਲੀ ਵਾਰ ਆ ਜਿਓ, ਤੁਹਾਨੂੰ ਬਕਾਇਦਾ ਮੈਂ ਇਹਦੇ ਪ੍ਰੂਫ ਦੇ ਦੂੰਗਾ, ਜਿਹਦੇ ਤਹਿਤ ਹੁਣ ਮਾਮਲਾ ਉਜਾਗਰ ਹੋਣ ਤੋਂ ਬਾਅਦ ਪੰਜਾਬ ਸਰਕਾਰ ਨੂੰ ਉਹ ਪੰਚਾਇਤ ਸੈਕਟਰੀ ਜਿਹੜੇ ਆ ਉਹ ਸਸਪੈਂਡ ਕਰਨੇ ਪਏ ਤੇ ਉਹਨਾਂ ਦੇ ਤਬਾਦਲੇ ਕਰਨੇ ਪਏ।
ਹੂੰ
ਮਤਲਬ ਸਾਢੇ ਅਠਾਰਾਂ ਕਰੋੜ ਦਾ ਇੱਕ ਘਪਲਾ ਪਿਛਲੇ ਦਸ ਦਿਨ ਪਹਿਲਾਂ ਉਜਾਗਰ ਹੋਇਆ। ਅਸੀਂ ਤਾਂ ਰੌਲਾ ਇਹ ਤਾਂ ਵਧੂਗਾ ਇਹ, ਕਿਉਂਕਿ ਅਸੀਂ ਤਾਂ ਪਿੱਟ ਪਿੱਟ ਮਰ ਗਏ ਸਰਕਾਰ ਨੂੰ ਕਿ ਤੁਹਾਡੇ ਐਮਐਲਏ ਖਾ ਗਏ, ਮਾਰ ਗਏ, ਲੁੱਟ ਗਏ।
ਇਹ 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 ਵੀ ਅੱਗੇ ਵਧੂ ਫਿਰ।
ਤੁਸੀਂ ਕੀ ਸੋਚਦੇ ਹੋ ਵੀ ਮਤਲਬ ਇਹ ਲੋਕ ਨੇ ਸਾਡੇ, ਮਤਲਬ ਇਹਨੂੰ ਤੁਸੀਂ ਆਮ ਸੋਚਦੇ ਜੇ? ਇਹ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਇਦਾਂ ਨਹੀਂ ਕਰ ਸਕਦੇ। ਇਹ ਜਿਹੜੇ ਮਤਲਬ ਗੁੰਡਾਗਰਦੀ ਸ਼ਾਤਰ ਨੀਤੀ ਵਾਲੇ ਜਿਹੜੇ ਲੋਕ ਹੁੰਦੇ ਆ ਉਹ ਇਦਾਂ ਕਰ ਸਕਦੇ ਆ। ਮਤਲਬ ਤੁਸੀਂ ਯਾਰ ਰੁਪਈਆ ਰੁਪਈਆ ਕਰਕੇ ਲੋਕਾਂ ਦਾ ਟੈਕਸ ਜਮ੍ਹਾਂ ਹੋਇਆ ਹੁੰਦਾ, ਉਹ ਚੋਂ ਸਾਢੇ ਅਠਾਰਾਂ ਕਰੋੜ ਰੁਪਈਏ ਦਾ ਇੱਕ ਛੋਟਾ ਘਪਲਾ ਸਾਹਮਣੇ ਸੋਚਦੇ ਆ, ਜਿੱਡੇ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਹਲਕੇ ਦੇ ਵਿੱਚ, ਸਰਕਾਰ ਦਾ ਪੈਸਾ ਆਇਆ ਹਲਕੇ 'ਚ ਕਿਤੇ ਲੱਗਾ ਨਹੀਂ, ਉਹ ਕਿੱਥੇ ਗਿਆ?
ਹੂੰ ਹੂੰ
ਕੋਈ ਇੰਡਸਟਰੀ ਨਹੀਂ ਲੈ ਕੇ ਆਏ, ਕੋਈ ਉੱਥੇ ਡਿਵੈਲਪਮੈਂਟ ਨਹੀਂ ਕਰਾ ਸਕੇ ਕੁਛ। ਉੱਥੇ ਸਾਡੇ ਹਲਕੇ ਦੇ ਵਿੱਚ ਦੋ ਹਜ਼ਾਰ ਤੇਈ ਦੇ ਅਜੇ ਹੜ੍ਹ ਪੀੜਤਾਂ ਦੇ ਜਿਹੜੇ ਮੁਆਵਜ਼ੇ ਨੇ ਉਹ ਤੱਕ ਨਹੀਂ ਮਿਲੇ।
ਹੂੰ
ਉਹਦੇ ਵਿੱਚ ਸਿੱਧੇ ਸਿੱਧੇ ਮੁਆਵਜ਼ੇ ਸਰਕਾਰ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਮੁਆਵਜ਼ੇ ਆ ਗਏ, ਇਹਨਾਂ ਦਿੱਤੇ ਨਹੀਂ ਉਹ।
ਹਾਂ, ਅਠਾਰਾਂ ਸੌ ਰੁਪਏ ਜਿਹੜਾ ਕਹਿੰਦੇ ਨੇ।
ਹਾਂਜੀ, ਕਿੱਥੇ ਚਲੇ ਗਏ? ਮਤਲਬ ਤੁਸੀਂ ਸੋਚੋ ਕਿ ਇੰਨਾ ਵੱਡਾ ਮੰਡ ਦਾ ਏਰੀਆ ਜਿਹੜਾ ਇਫੈਕਟਡ ਹੋ ਜਾਂਦਾ, ਉਹ ਕਿੱਥੇ ਚਲ ਜਾਂਦਾ? ਤੇ ਅਜੇ ਲੱਗੇ ਆ, ਬੜੀ ਦੂਰ ਤੱਕ ਜਾਵਾਂਗੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰੂ ਅਰਜਨ ਦੇਵ ਪਾਤਸ਼ਾਹ, ਇਹਨਾਂ ਲੋਕਾਂ ਨੂੰ ਜਿਹੜਾ ਉਜਾਗਰ ਜ਼ਰੂਰ ਕਰਾਂਗੇ ਲੋਕਾਂ ਸਾਹਮਣੇ, ਕਿਉਂਕਿ ਇੰਨੇ ਇੰਨੇ ਵੱਡੇ ਘਪਲੇਬਾਜ਼ੀ ਕਰਕੇ ਜੇ ਲੋਕ ਸਾਡੇ ਤੇ ਇਹਨਾਂ ਨੂੰ ਰਾਜ ਕਰਨ ਦਾ ਕੋਈ ਅਧਿਕਾਰ ਨਹੀਂ।
ਹੂੰ
ਮੈਂ ਧੰਨਵਾਦ, ਫਿਰ ਧੰਨਵਾਦ ਕਰਦਾ ਮਾਨਯੋਗ ਅਦਾਲਤ ਦਾ ਕਿ ਜਿਨ੍ਹਾਂ ਨੇ ਇਹ ਦੱਸਿਆ ਕਿ ਕੋਈ ਵੀ ਬਾਹੂਬਲੀ ਜਾਂ ਤਾਕਤਵਰ ਜਿਹੜਾ ਕਾਨੂੰਨ ਤੋਂ ਉੱਤੇ ਨਹੀਂ ਹੈ, ਤੇ ਇਹਨਾਂ ਨੇ ਸਾਨੂੰ ਜਿਹੜਾ ਰਾਹਤ ਦਿੱਤੀ ਹੈ।
ਹੂੰ ਤਾਂ ਖੈਰ ਮਨਜਿੰਦਰ ਸਿੰਘ ਲਾਲਪੁਰਾ ਹੋਣਾ ਨੂੰ ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ, ਚਾਰ ਸਾਲ ਦੀ ਜੇਲ੍ਹ ਭੇਜ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਲਗਾਤਾਰ ਚਰਚਾ ਹੈ ਕਿ ਉਪ ਚੋਣ ਹੋਏਗੀ। ਤਾਂ ਬਹੁਤ ਸਾਰੇ ਦੋਸ਼ ਜਿਹੜੇ ਆ ਮਨਜਿੰਦਰ ਸਿੰਘ ਲਾਲਪੁਰਾ ਹੋਣਾ ਦੇ ਉੱਤੇ ਹੋਰ ਵੀ ਨੇ, ਖਾਸ ਕਰਕੇ ਇਲਾਕੇ ਦੇ ਵਿੱਚ ਜਿਹੜੇ ਜਿਵੇਂ ਯਾਦਵਿੰਦਰ ਹੋਣੀ ਦੱਸ ਰਹੇ ਨੇ ਕਿ ਇਸ ਤਰ੍ਹਾਂ ਦੇ ਘਪਲੇ ਜਿਹੜੇ ਆ ਉਹ ਕੀਤੇ ਗਏ ਨੇ। ਇੱਕ ਲੋਕ ਟਾਇਲ ਦੀ ਫੈਕਟਰੀ ਜਿਹੜੀ ਆ ਬੋਗਸ ਬਣਾ ਕੇ ਉਸ ਦੇ ਵਿੱਚ ਘਪਲਾ ਕੀਤਾ ਗਿਆ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਨੇ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।